ਉਹਦੇ ਬਾਰੇ ਗੱਲ ਕਰਦੇ ਹਾਂ ਆਪਾਂ 5-4 ਮਿੰਟ ਵਾਸਤੇ ਵੀ ਜੇਕਰ ਕਿਸੇ ਨੂੰ ਬੁਖਾਰ ਹੁੰਦਾ ਹੋਵੇ, ਖਾਂਸੀ ਹੋਵੇ, 2 ਹਫ਼ਤੇ ਹੁੰਦੀ ਰਹੇ, ਉਹ ਠੀਕ ਨਾ ਹੋਵੇ, ਤਾਂ ਸਾਨੂੰ ਸ਼ੱਕ ਹੁੰਦੀ ਹੈ ਵੀ ਸ਼ਾਇਦ ਆਪਾਂ ਨੂੰ ਟੀਬੀ ਨਾ ਕਿਤੇ ਹੋ ਗਈ ਹੋਵੇ। 2 ਹਫ਼ਤੇ ਤੱਕ ਬੁਖਾਰ ਹੁੰਦਾ ਹੋਵੇ, ਖੰਘ ਆਵੇ, ਬਲਗਮ ਆਵੇ ਜਾਂ ਗਲੇ ਬਲਗਮ 'ਚ ਖੂਨ ਵੀ ਆ ਸਕਦਾ, ਤਾਂ ਅਸੀਂ ਉਹਦੀ ਬਲਗਮ ਚੈੱਕ ਕਰਾਉਣੀ ਹੁੰਦੀ ਹੈ ਜੀ ਖਾਲੀ ਪੇਟ। ਜੇ ਉਹਨੂੰ ਲੱਗਣਾ ਸ਼ਿਕਾਇਤ ਵੀ ਅਸੀਂ ਦਵਾਈ ਵੀ ਲੈ ਰਹੇ ਹਾਂ ਪਰ ਫਿਰ ਵੀ ਠੀਕ ਨਹੀਂ ਹੋ ਰਹੇ, ਤਾਂ ਹੋ ਸਕਦਾ ਉਹਦੇ ਅੰਦਰ ਟੀਬੀ ਦੇ ਕੀਟਾਣੂ ਹੋਣ। ਠੀਕ ਹੈ, ਆਪਾਂ ਨੇ ਫਿਰ ਤੁਰੰਤ ਡਾਕਟਰ ਸਾਹਿਬ ਕੋਲੇ ਆ ਕੇ ਇੱਥੇ ਇਹਨਾਂ ਤੋਂ ਲਿਖਾ ਕੇ ਨਾ ਆਪਾਂ ਨੇ ਸਾਰਾ ਪਰਚੀ ਵਗੈਰਾ, ਆਪਾਂ ਨੇ ਟੀਬੀ ਜੋ ਬਲਗਮ ਹੈ ਉਹ ਚੈੱਕ ਕਰਾਉਣੀ ਹੁੰਦੀ ਹੈ। ਜੇ ਬਲਗਮ ਵਿੱਚ ਕੁਝ ਨਹੀਂ ਆਇਆ, ਠੀਕ ਹੈ, ਟੀਬੀ ਵੈਸੇ ਟੀਬੀ ਹੈ ਨਹੀਂ, ਤਾਂ ਮੰਨ ਲਾ ਆਪਾਂ ਨੂੰ ਠੀਕ ਹੋ ਜਾਣਗੇ, ਕੋਈ ਗੱਲ ਨਹੀਂ ਹੈ ਨਾ। ਜੇਕਰ ਉਹਦੇ ਵਿੱਚ ਆਵੇ, ਉਹਦੇ ਵਿੱਚ ਟੀਬੀ ਦੇ ਕੀਟਾਣੂ ਆ ਜਾਣ ਆਪਣੀ ਬਲਗਮ 'ਚ, ਤਾਂ 6 ਮਹੀਨਿਆਂ ਦਾ ਕੋਰਸ ਹੈ, 6 ਤੋਂ 8 ਮਹੀਨੇ ਦਾ ਕੋਰਸ ਹੈ ਟੀਬੀ ਦਾ, ਬਿਲਕੁਲ ਬੰਦਾ ਸਹੀ ਹੋ ਜਾਂਦਾ। ਇਹ ਟੀਬੀ ਦੋ ਪ੍ਰਕਾਰ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਖਾਂਸੀ ਵਾਲੀ, ਫੇਵਰਾਈਟੀ, ਆਪਾਂ ਨੂੰ ਖਾਂਸੀ ਖੰਘ ਹੁੰਦੀ ਹੈ। ਇੱਕ ਟੀਬੀ ਹੁੰਦੀ ਹੈ, ਉਹਦਾ ਨੂੰ ਖੰਘ ਨਹੀਂ ਹੁੰਦੀ, ਉਹ ਆਪਾਂ ਨੂੰ ਕਿਸੇ ਅੰਗ ਨੂੰ ਟੀਬੀ ਹੋ ਸਕਦੀ ਹੈ। ਹੱਡੀਆਂ ਦੀ ਟੀਬੀ ਹੁੰਦੀ ਹੈ, ਦਿਮਾਗ ਦੀ ਟੀਬੀ ਜਾਂ ਕਿਸੇ ਅੰਗ 'ਚ ਟੀਬੀ ਹੋ ਸਕਦੀ ਹੈ, ਉਹ ਖੰਘ ਤੋਂ ਬਿਨਾਂ ਹੁੰਦੀ ਹੁੰਦੀ ਹੈ। ਇਹ ਦੋ ਪ੍ਰਕਾਰ ਦੇ ਟੀਬੀਆਂ ਦਾ ਇਲਾਜ ਬਿਲਕੁਲ ਚੈੱਕਅਪ ਇਹਦਾ ਫ੍ਰੀ ਹੁੰਦਾ, ਟੈਸਟ ਫ੍ਰੀ ਹੁੰਦਾ ਤੇ ਇਹਦਾ ਇਲਾਜ ਵੀ ਫ੍ਰੀ ਹੁੰਦਾ। 6 ਤੋਂ ਲੈ ਕੇ 8 ਮਹੀਨੇ ਤੱਕ ਦਾ ਇਹਦਾ ਇਲਾਜ ਹੈ, ਬਿਲਕੁਲ ਫ੍ਰੀ ਹੁੰਦਾ। ਤੇ ਇਸ ਕਰਕੇ ਤੁਹਾਨੂੰ ਅਸੀਂ ਇਹ ਗੱਲ ਦੱਸਣ ਵਾਸਤੇ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜੇਕਰ ਕਿਸੇ ਨੂੰ ਤਕਲੀਫ ਹੋਵੇ ਟੀਬੀ ਬਾਰੇ, ਖੰਘ ਨਾ ਹਟਦੀ ਹੋਵੇ, 2 ਹਫ਼ਤੇ ਬੁਖਾਰ ਹੁੰਦਾ ਹੋਵੇ, ਦਵਾਈ ਲੈਂਦਾ ਹੋਵੇ, ਫਿਰ ਵੀ ਠੀਕ ਨਹੀਂ ਹੁੰਦਾ ਹੋਵੇ, ਤਾਂ ਆਪਾਂ ਨੇ ਤੁਰੰਤ ਜੋ ਨੇੜੇ ਦਾ ਹਸਪਤਾਲ ਆ ਉੱਥੇ ਜਾਣਾ ਹੁੰਦਾ ਤੇ ਲੈਬੋਰਟਰੀ ਵਿੱਚ ਆਪਾਂ ਨੇ ਆਪਦੀ ਬਲਗਮ ਚੈੱਕ ਕਰਾਉਣੀ ਹੁੰਦੀ ਹੈ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਜੇ ਫੋਟੋ ਕਰ ਦਿਓ।